ਹੈਲੋ ਬੱਚੋ, welcome to my channel Punjabi classes. ਅੱਜ ਦੀ ਸਾਡੀ ਕਵਿਤਾ ਹੈ ਹਿੰਦ ਵਾਸੀਆਂ ਨੂੰ ਅੰਤਿਮ ਸੰਦੇਸ਼। ਇਹ ਕਵਿਤਾ ਪੰਜਾਬੀ ਪੁਸਤਕ ਵਿੱਚੋਂ, ਜੋ ਕਿ ਜਮਾਤ ਪੰਜਵੀਂ ਦੀ ਹੈ, ਉਸ ਤੋਂ ਲਈ ਗਈ ਹੈ ਔਰ ਇਹ ਕਵਿਤਾ ਸਰਦਾਰ ਕਰਤਾਰ ਸਿੰਘ ਸਰਾਭਾ ਦੁਆਰਾ ਲਿਖੀ ਗਈ ਹੈ। ਇਹ ਕਵਿਤਾ ਉਹਨਾਂ ਨੇ ਜੇਲ੍ਹ ਵਿੱਚ ਲਿਖੀ ਸੀ। ਕਰਤਾਰ ਸਿੰਘ ਸਰਾਭਾ ਜੀ ਦੇਸ਼ ਦੇ ਖਾਤਰ ਉੱਨੀ ਸਾਲ ਵਿੱਚ ਹੀ ਸ਼ਹੀਦ ਹੋ ਗਏ ਸਨ। ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਅਠਾਰਾਂ ਸੌ ਛਿਆਨਵੇਂ ਈਸਵੀ ਵਿੱਚ ਸਰਦਾਰ ਮੰਗਲ ਸਿੰਘ ਦੇ ਘਰ ਲੁਧਿਆਣਾ ਜ਼ਿਲ੍ਹੇ ਅਤੇ ਪਿੰਡ ਸਰਾਭਾ ਵਿੱਚ ਹੋਇਆ। ਇਹ ਇਹ ਬਚਪਨ ਤੋਂ ਹੀ ਦੇਸ਼ ਭਗਤੀ ਦੀਆਂ ਕਿਤਾਬਾਂ ਪੜ੍ਹਦੇ ਸਨ ਅਤੇ ਉਹ ਦੇਸ਼ ਭਗਤੀ ਵਿੱਚ ਲੀਨ ਸਨ। ਪਰ ਜਦੋਂ ਉਹਨਾਂ ਦੇ ਮਨ 'ਤੇ ਧੱਕਾ ਉਦੋਂ ਲੱਗਿਆ ਜਦੋਂ ਇਹ ਉੱਚ ਵਿੱਦਿਆ ਵਾਸਤੇ ਬਾਹਰ ਪੜ੍ਹਨ ਗਏ ਅਤੇ ਉੱਥੇ ਇਹਨਾਂ ਨਾਲ ਬਹੁਤ ਭੇਦਭਾਵ ਕੀਤਾ ਗਿਆ। ਜਦੋਂ ਉਹਨਾਂ ਨੇ ਕਾਰਨ ਪੁੱਛਿਆ ਤਾਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇੱਕ ਗੁਲਾਮ ਦੇਸ਼ ਨਾਲ ਸੰਬੰਧ ਰੱਖਦੇ ਹੋ। ਉਸ ਦਿਨ ਤੋਂ ਉਹਨਾਂ ਨੇ ਇਹ ਕਸਮ ਖਾ ਲਈ ਕਿ ਮੈਂ ਆਪਣੇ ਦੇਸ਼ ਨੂੰ ਆਜ਼ਾਦ ਕਰਕੇ ਹੀ ਛੱਡਣਾ ਹੈ। ਉਹ ਗਦਰ ਪਾਰਟੀ ਵਿੱਚ ਜੁੜ ਗਏ ਅਤੇ ਗਦਰ ਪਾਰਟੀ ਦੇ ਆਗੂ ਬਣੇ ਅਤੇ ਉਹਦੇ ਕਾਰਨ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਆਖਰ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਅੰਤਿਮ ਸਮੇਂ ਜੇਲ੍ਹ ਵਿੱਚ ਉਹਨਾਂ ਨੇ ਇਹ ਕਵਿਤਾ ਲਿਖੀ ਹੈ ਅਤੇ ਉਹ ਆਪਣੇ ਦੇਸ਼ ਵਾਸੀਆਂ ਨੂੰ ਕੀ ਸਮਝਾਉਣਾ ਚਾਹੁੰਦੇ ਹਨ, ਇਸ ਕਵਿਤਾ ਰਾਹੀਂ ਅਸੀਂ ਜਾਣਦੇ ਹਾਂ। ਹਿੰਦ ਵਾਸੀਓ, ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਾ ਭੁਲਾ ਜਾਣਾ। ਖਾਤਰ ਵਤਨ ਦੇ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਦੇਖ ਕੇ ਨਾ ਘਬਰਾ ਜਾਣਾ। ਸਾਡੀ ਮੌਤ ਨੇ ਵਤਨ ਦੇ ਵਾਸ ਵਾਸੀਆਂ ਦੇ ਦਿਲਾਂ ਵਤਨ ਦਾ ਇਸ਼ਕ ਜਗਾ ਜਾਣਾ। ਦੇਸ਼ ਵਾਸੀਓ, ਚਮਕਣਾ ਚੰਦ ਵਾਂਗੂ, ਕਿਤੇ ਬੱਦਲਾਂ ਹੇਠਾਂ ਨਾ ਆ ਜਾਣਾ। ਕਰਕੇ ਦੇਸ਼ ਦੇ ਨਾਲ ਨਾ ਨਾਲ ਦਰੋਹ ਯਾਰੋ, ਦਾਗ ਕੌਮ ਨੂੰ ਨਾ ਲਾ ਜਾਣਾ। ਇਸ ਵਿੱਚ ਸਰਦਾਰ ਜੀ ਇਹ ਕਹਿੰਦੇ ਹਨ ਕਿ ਅਸੀਂ ਦੇਸ਼ ਦੇ ਖਾਤਰ ਸ਼ਹੀਦ ਹੋਣ ਲੱਗੇ ਹਾਂ, ਸਾਨੂੰ ਕਿਤੇ ਦਿਲਾਂ ਤੋਂ ਭੁਲਾ ਮਤ ਜਾਣਾ, ਭੁਲਾਣਾ ਮਤ, ਸਾਡੇ ਦਿਲਾਂ ਨੂੰ ਸਾਨੂੰ ਆਪਣੇ ਦਿਲਾਂ ਤੋਂ ਭੁਲਾ ਮਤ ਦੇਣਾ। ਖਾਤਰ ਵਤਨ ਦੇ ਲੱਗੇ ਹਾਂ ਚੜ੍ਹਨ ਫਾਂਸੀ, ਅਸੀਂ ਦੇਸ਼ ਦੇ ਖਾਤਰ ਚੜ੍ਹਨ ਲੱਗੇ ਹਾਂ ਫਾਂਸੀ, ਪਰ ਸਾਨੂੰ ਦੇਖ ਕੇ ਤੁਸੀਂ ਹੋਰ ਉਤਸ਼ਾਹ ਆਉਣਾ ਚਾਹੀਦਾ, ਤੁਹਾਡੇ ਦਿਲਾਂ ਵਿੱਚ ਵੀ ਉਤਸ਼ਾਹ ਹੋਣਾ ਚਾਹੀਦਾ ਕਿ ਅਸੀਂ ਵੀ ਦੇਸ਼ ਦੇ ਖਾਤਰ ਕੁਛ ਕਰਕੇ ਦਿਖਾਉਣਾ, ਘਬਰਾਉਣਾ ਨਹੀਂ। ਸਾਡੀ ਮੌਤ ਨੇ ਵਤਨ ਦੇ ਵਾਸਤੇ, ਸਾਡੀ ਜਿਹੜੀ ਮੌਤ ਹੈ ਇੱਕ ਵਤਨ ਦੇ ਵਾਸਤੇ ਹੈ ਅਤੇ ਅਸੀਂ ਸਾਡੀ ਮੌਤ ਵਿਅਰਥ ਨਹੀਂ ਜਾਣੀ ਚਾਹੀਦੀ। ਸਾਡੀ ਮੌਤ ਨਾਲ ਹੋਰ ਦੇਸ਼ ਵਾਸੀਆਂ ਦੇ ਦਿਲ ਵਿੱਚ ਦੇਸ਼ ਦਾ ਵਾਸਤੇ ਪਿਆਰ ਜਾਗਣਾ ਚਾਹੀਦਾ। ਇਸ਼ਕ ਦਾ ਮਤਲਬ ਹੈ ਇੱਥੇ ਪਿਆਰ ਜਾਗਣਾ ਚਾਹੀਦਾ ਹੈ, ਘਬਰਾਉਣਾ ਨਹੀਂ ਚਾਹੀਦਾ, ਡਰਨਾ ਨਹੀਂ ਹੈ ਤੁਸੀਂ। ਦੇਸ਼ ਵਾਸੀਓ, ਚਮਕਣਾ ਚੰਨ ਵਾਂਗੂ ਚਮਕਣਾ ਚਾਹੀਦਾ ਸਾਨੂੰ ਅਤੇ ਬੱਦਲਾਂ ਹੇਠਾਂ ਨਹੀਂ ਆਉਣਾ, ਧੋਖੇ ਹੇਠ ਨਹੀਂ ਆਉਣਾ ਕਿਸੇ ਦੇ। ਸਿਰਫ ਜਦੋਂ ਵੀ ਚਮਕਣਾ ਚੰਨ ਵਾਂਗ ਚਮਕਣਾ, ਬੱਦਲਾਂ ਦੇ ਹੇਠ ਨਹੀਂ ਆਉਣਾ, ਕਿਸੇ ਦੇ ਧੋਖੇ ਹੇਠ ਨਹੀਂ ਆਉਣਾ, ਧੋਖੇ ਹੇਠ ਨਹੀਂ ਆਉਣਾ ਸਾਨੂੰ। ਕਰਕੇ ਦੇਸ਼ ਦੇ ਨਾਲ, ਨਾ ਹੀ ਦੇਸ਼ ਨਾਲ ਦਰੋਹ ਕਰਨਾ, ਯਾਨੀ ਕਿ ਧੋਖਾ ਨਹੀਂ ਕਰਨਾ। ਦਰੋਹ ਦਾ ਮਤਲਬ ਹੈ ਇੱਥੇ ਧੋਖਾ। ਸਾਨੂੰ ਦੇਸ਼ ਨਾਲ ਕਦੇ ਵੀ ਆਪਣੇ ਦੇਸ਼ ਨਾਲ ਧੋਖਾ ਨਹੀਂ ਕਰਨਾ ਅਤੇ ਆਪਣੀ ਕੌਮ ਨੂੰ ਦਾਗ ਨਹੀਂ ਲਾਉਣਾ। ਮੁੱਲਾ ਸਿੰਘ ਕਿਰਪਾਲ ਨਵਾਬ ਵਾਂਗੂ, ਅਮਰ ਸਿੰਘ ਨਾ ਕਿਸੇ ਕਹਾ ਜਾਣਾ। ਇੱਥੇ ਉਹਨਾਂ ਆਪਣੇ ਸਾਥੀਆਂ ਦੇ ਨਾਂ ਲਿਖੇ ਹਨ।
ਜੇਲ੍ਹਾਂ ਰਹਿ ਜੇਲ੍ਹਾਂ ਰਹਿਣ ਕਾਲਜ ਵਤਨ ਸੇਵਕਾਂ ਦੇ, ਦਾਖਲ ਹੋਈ ਤੇ ਡਿਗਰੀਆਂ ਪਾ ਜਾਣਾ। ਇੱਥੇ ਜੇਲ੍ਹਾਂ ਉਹਨਾਂ ਜੇਲ੍ਹਾਂ ਨੂੰ ਹੀ ਆਪਣਾ ਕਾਲਜ ਬਣਾ ਲਿਆ, ਕਿਉਂਕਿ ਕਾਲਜ ਦੇ ਜਾਣ ਦੀ ਉਮਰ ਵਿੱਚ ਉਹ ਜੇਲ੍ਹਾਂ ਵਿੱਚ ਚਲੇ ਗਏ ਅਤੇ ਹੁਣ ਉਹਦਾ ਜੇਲ੍ਹ ਹੀ ਕਾਲਜ ਹੈ ਅਤੇ ਵਤਨ ਦੀ ਜਿਹੜੀ ਸੇਵਾ ਕਰਨੀ ਹੈ, ਉਹੀ ਉਹਦੀਆਂ ਡਿਗਰੀਆਂ ਆ। ਜਿਹੜੀਆਂ ਉਹਨਾਂ ਨੇ ਵਤਨ ਵਾਸਤੇ ਕੁਰਬਾਨੀਆਂ ਦਿੱਤੀਆਂ ਜਾਂ ਉਹਨਾਂ ਨੇ ਤਸੀਹੇ ਝੱਲੇ ਜੇਲ੍ਹਾਂ ਵਿੱਚ ਰਹਿ ਕੇ, ਉਹੀ ਉਹਦੀਆਂ ਡਿਗਰੀਆਂ ਹਨ। ਦਾਖਲ ਹੋਏ ਅਤੇ ਡਿਗਰੀਆਂ ਪਾ ਜਾਣਾ। ਅਸੀਂ ਉਹਨਾਂ ਵਿੱਚ ਹੁਣ ਜੇਲ੍ਹਾਂ ਵਿੱਚ ਦਾਖਲ ਹੋ ਗਏ ਹਾਂ, ਜੇਲ੍ਹਾਂ ਰੂਪੀ ਕਾਲਜਾਂ ਵਿੱਚ ਦਾਖਲ ਹੋ ਗਏ ਹਾਂ ਅਤੇ ਇੱਥੇ ਜਿਹੜੀਆਂ ਜੋ ਵੀ ਸਾਨੂੰ ਮਿਲੇਗਾ, ਇਹੀ ਸਾਡੀਆਂ ਡਿਗਰੀਆਂ ਹਨ। ਹੁੰਦੇ ਹਾਂ ਫੇਲ ਬਹੁਤੇ ਅਤੇ ਪਾਸ ਥੋੜ੍ਹੇ, ਵਤਨ ਵਾਸੀਓ ਦਿਲ ਨਾ ਢਾਹ ਜਾਣਾ। ਇਸ ਜੇਲ੍ਹਾਂ ਵਿੱਚ, ਇਹ ਦੇਸ਼ ਦੀ ਲੜਾਈ ਵਿੱਚ, ਦੇਸ਼ ਭਗਤੀ ਦੀ ਲੜਾਈ ਵਿੱਚ ਪਾਸ ਥੋੜ੍ਹੇ ਹੁੰਦੇ ਆ ਅਤੇ ਫੇਲ ਜ਼ਿਆਦਾ ਹੁੰਦੇ ਹਨ, ਕਿਉਂਕਿ ਕੁਰਬਾਨ ਹੋ ਜਾਂਦੇ ਆ ਦੇਸ਼ ਦੇ ਕਾਰਨ, ਅੰਗਰੇਜ਼ ਉਹਨਾਂ ਨੂੰ ਸ਼ਹੀਦ ਕਰ ਦਿੰਦੇ ਆ। ਅਤੇ ਇਹ ਦੇਖ ਕੇ ਆਪਣਾ ਦਿਲ ਨਹੀਂ ਘਬਰਾਉਣਾ ਅਤੇ ਨਾ ਹੀ ਆਪਣੇ ਦਿਲ ਨੂੰ ਢਾਉਣਾ ਆ, ਕਿ ਢਾਉਣ ਦਾ ਮਤਲਬ ਹੈ ਕਿ ਦਿਲ ਨੂੰ ਦਿਲ ਘਬਰਾ ਨਹੀਂ ਜਾਣਾ, ਤੁਸੀਂ ਡਰਨਾ ਨਹੀਂ ਹੈ। ਪਿਆਰੇ ਵੀਰਨੋ ਚੱਲੀਏ ਅਸੀਂ ਅਸੀਂ ਜਿੱਥੇ ਵੀ ਉਹ ਬਾਕੀ ਦੇਸ਼ ਵਾਸੀਆਂ ਨੂੰ ਕਹਿੰਦਾ ਕਿ ਪਿਆਰੇ ਵੀਰੋ, ਜਿੱਥੇ ਮੈਂ ਚੱਲਿਆ ਨਾ, ਐਸੇ ਰਸਤੇ ਤੁਸੀਂ ਵੀ, ਤੁਸੀਂ ਡਰਨਾ ਨਹੀਂ, ਮੇਰੀ ਸ਼ਹੀਦੀ ਨੂੰ ਦੇਖ ਕੇ ਤੁਸੀਂ ਡਰਨਾ ਨਹੀਂ, ਤੁਸੀਂ ਵੀ ਇਸੇ ਰਸਤੇ 'ਚ ਆਉਣਾ, ਤਾਂ ਹੀ ਆਪਣੇ ਦੇਸ਼ ਨੂੰ ਅਸੀਂ ਆਜ਼ਾਦ ਕਰ ਪਾਵਾਂਗੇ। ਮੇਰੀ ਜਿਹੜੀ ਸ਼ਹੀਦੀ ਹੈ, ਇਹਨੂੰ ਵਿਅਰਥ ਨਹੀਂ ਜਾਣ ਦੇਣਾ। ਤੁਸੀਂ ਵੀ ਇੱਦਾਂ ਹੀ ਆਪਣੇ ਦੇਸ਼ ਵਾਸਤੇ ਕੁਰਬਾਨ ਹੋਣਾ, ਇਹਨਾਂ ਦੀ ਗੁਲਾਮੀ ਨਹੀਂ ਸਹਿਣ ਕਰਨੀ ਅੰਗਰੇਜ਼ਾਂ ਦੀ। ਜਦੋਂ ਅਸੀਂ ਇਹਨਾਂ ਦੇ ਵਿਰੁੱਧ ਖੜ੍ਹੇ ਹੋਵਾਂਗੇ, ਤਾਂ ਹੀ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰ ਪਾਵਾਂਗੇ। ਇਸ ਕਰਕੇ ਉਹਨਾਂ ਨੂੰ ਅਸੀਂ, ਕਰਤਾਰ ਸਿੰਘ ਸਰਾਭਾ ਜੀ ਨੂੰ ਅਸੀਂ ਸਲਾਮ ਕਰਦੇ ਹਾਂ। ਉਹਨਾਂ ਦੀ ਸ਼ਹੀਦੀ ਵਿਅਰਥ ਨਹੀਂ ਗਈ। ਉਹਨਾਂ ਵੱਲ ਦੇਖ ਕੇ ਹੋਰ ਕਈ ਸ਼ਹੀਦ ਪੈਦਾ ਹੋਏ ਔਰ ਕਈਆਂ ਨੇ ਆਪਣੇ ਇਸ ਦੇਸ਼ ਵਾਸਤੇ ਸ਼ਹੀਦੀ ਦਿੱਤੀ। ਅਤੇ ਹੁਣ ਅਸੀਂ ਇਸ ਅਗਰ ਆਪਣੇ ਆਜ਼ਾਦ ਦੇਸ਼ ਵਿੱਚ ਸਾਹ ਲੇਕਦੇ ਹਾਂ, ਤਾਂ ਇਹ ਇਹ ਸਾਰੇ ਸ਼ਹੀਦਾਂ ਦੀ ਹੀ ਮਿਹਰਬਾਨੀ ਹੈ ਅਤੇ ਅਸੀਂ ਉਹਨਾਂ ਨੂੰ ਸਤ ਸਤ ਪ੍ਰਣਾਮ ਕਰਦੇ ਹਾਂ। Thank you, bye bye, take care.